ਪੰਜਾਬ ਸਰਕਾਰ ਦੇ ਜਿਹੜਾ ਗਲਾਡਾ ਦਾ ਡਿਪਾਰਟਮੈਂਟ ਹੈ, ਲੁਧਿਆਣਾ ਗ੍ਰੇਟਰ ਗਲਾਡਾ ਦਾ ਜਿਹੜਾ ਅਥਾਰਟੀ ਡਿਵੈਲਪਮੈਂਟ ਹੈ, ਉਹਦੇ ਅੰਡਰ ਲੁਧਿਆਣਾ ਦੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪੱਚੀ ਜਿਹੜੇ ਹੈਗੇ ਆ ਪ੍ਰੋਜੈਕਟ ਨਾ, ਉਹ ਰੁਕ ਗਈ ਹੈ, ਉਹਨਾਂ ਦੇ ਉੱਤੇ ਰੋਕ ਲੱਗ ਗਈ ਹੈ। ਉਹ ਜਿੰਨੇ ਪ੍ਰੋਜੈਕਟ ਕਰਨੇ ਆ ਇੱਕ ਬੰਦੇ ਨੇ, ਉਹਦਾ ਅਲੱਗ-ਅਲੱਗ ਹਰ ਪ੍ਰੋਜੈਕਟ ਦਾ ਲਾਇਸੈਂਸ ਲੈਣਾ ਪਏਗਾ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਲਾਇਸੈਂਸ ਦੇ ਅੰਡਰ ਹੀ ਸਾਰੇ ਪ੍ਰੋਜੈਕਟ ਆਪਣੇ ਨਾਲ ਦੀ ਨਾਲ ਪਾਸ ਕਰੀ ਵੀ ਮੇਰੇ ਕੋਲ ਲਾਇਸੈਂਸ ਹੈਗਾ ਜੀ, ਮੈਂ ਤਾਂ ਜੀ ਆਲਰੇਡੀ ਗਲਾਡਾ ਦਾ ਜਾਂ ਪੁੱਡਾ ਦਾ ਮੈਂ ਅਪਰੂਵਡ ਹੈਗਾ। ਨੋ, ਉਹਨੇ ਲਾਇਸੈਂਸ ਹਰ ਇੱਕ ਦਾ ਅਲੱਗ ਲ- ਲੈਣਾ ਪਏਗਾ, ਅਦਰਵਾਈਜ਼ ਤੁਸੀਂ ਉਹ ਪ੍ਰੋਜੈਕਟ ਤੁਹਾਡਾ ਨਹੀਂ ਚੱਲ ਪਾਏਗਾ। ਮੇਨ ਗੱਲ ਇਹ ਹੈ ਕਿ ਜੇ ਅਸੀਂ ਇਸ ਚੀਜ਼ ਨੂੰ ਗੌਰ ਨਹੀਂ ਕਰਾਂਗੇ ਤੇ ਜਿਹੜੇ ਸਾਡੇ ਇੱਥੇ ਡਿਵੈਲਪਰ ਨੇ, ਕਲੋਨਾਈਜ਼ਰ ਨੇ, ਉਹ ਬਾਹਰ ਦਾ ਰਸਤਾ, ਫੋਰਨ ਦਾ ਰਸਤਾ ਅਪਣਾ ਲੈਣਗੇ। ਇਹਦੇ ਕਰਕੇ ਵੀ ਜਿਹੜਾ ਕੰਮਕਾਰ ਹੈ ਜਿਹੜਾ ਬਹੁਤ ਫਰਕ ਪਏਗਾ। ਦੋਸਤੋ, ਮੈਂ B K Baweja, Editor in Chief, S M Z News Channel, ਤੁਹਾਡੀ ਸੇਵਾ ਦੇ ਵਿੱਚ ਇੱਕ ਬਹੁਤ ਹੀ ਜ਼ਰੂਰੀ ਔਰ ਬਹੁਤ ਹੀ ਤਕੜੀ ਜਿਹੜੀ ਹੈਗੀ ਹੈ ਨਿਊਜ਼ ਉਹ ਲੈ ਕੇ ਆਏ ਹਾਂ, ਕਿਉਂਕਿ ਇਹ ਜਿਹੜੀ ਲੋਕਾਂ ਦੇ ਕੰਮ ਦੇ ਨਾਲ ਖਿਲਵਾੜ ਹੋ ਰਿਹਾ ਹੈ, ਇਹ ਇੱਕ ਜਿਹੜੀ ਲੋਕਾਂ ਦਾ ਜਿਹੜਾ ਕਾਰੋਬਾਰ ਹੈ, ਜਿਹਦਾ ਕਿ ਅੱਜ ਲੋਕ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਪਈ ਹੈ ਵੀ ਭਾਈ ਸਾਡੇ ਪ੍ਰਾਪਰਟੀ ਦੇ ਜਿਹੜੇ ਕਾਰੋਬਾਰ ਹੈ ਉਹ ਠੱਪ ਹੋ ਗਏ ਹੈ, ਉਹ ਬਿਲਕੁਲ ਅਸੀਂ ਸੜਕ ਤੇ ਆ ਗਏ ਹਾਂ। ਕੰਮ ਕਰਨ ਵਾਲਿਆਂ ਨੂੰ ਦੇਖੋ, ਸਰਕਾਰ ਕਹਿੰਦੀ ਹੈ ਕਿ ਭਾਈ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਸਰਕਾਰ ਬਾਹਰੋਂ ਆਪਣਾ ਪੰਜਾਬ ਇਨਵੈਸਟ ਦੇ ਵਿੱਚ ਵੱਡੇ ਵੱਡੇ ਇਨਵੈਸਟਰਾਂ ਤੋਂ ਇਨਵੈਸਟਮੈਂਟ ਲਗਵਾਵਾਂਗੇ, ਤੇ ਲੇਕਿਨ ਜਿਹੜੇ ਲੋਕ ਕੰਮ ਕਰ ਰਹੇ ਹੈ ਅੱਜ ਦੀ ਡੇਟ ਵਿੱਚ, ਉਹਨਾਂ ਤੋਂ ਕੰਮ ਖੋਹਿਆ ਜਾ ਰਿਹਾ, ਉਹਨਾਂ ਦੇ ਹੱਥੋਂ ਕੰਮ ਜਿਹੜਾ ਨਿਕਲੀ ਜਾ ਰਿਹਾ, ਜਿਹੜੇ ਕਿ ਇਸ ਟਾਈਮ ਬਿਲਕੁਲ ਬਹੁਤ ਹੀ ਮੰਦੇ ਦੇ ਕਗਾਰ ਦੇ ਵਿੱਚ ਫਸ ਚੁੱਕੇ ਨੇ। ਇਹਦੇ ਨਾਲ ਹੀ ਇੱਕ ਤੁਹਾਨੂੰ ਬਹੁਤ ਜ਼ਰੂਰੀ ਜਿਹੜੀ ਅੱਜ ਨਿਊਜ਼ਪੇਪਰ ਦੇ ਵਿੱਚ ਵੀ ਬੜੀ ਹੈਡਲਾਈਨ ਖਬਰ ਛਪੀ ਹੈ, ਤੁਹਾਨੂੰ ਬੜੀ ਹੀ ਜ਼ਰੂਰੀ ਖਬਰ ਹੈ ਜਿਹੜੀ ਤੁਹਾਨੂੰ ਦੱਸਣੀ ਮੈਂ ਜ਼ਰੂਰੀ ਸਮਝੀ। ਉਹਦੇ ਬਾਰੇ ਤੁਹਾਨੂੰ ਇੱਕ ਦੱਸ ਦਈਏ ਕਿ ਜੇ ਪੰਜਾਬ ਸਰਕਾਰ ਦੇ ਜਿਹੜਾ ਗਲਾਡਾ ਦਾ ਡਿਪਾਰਟਮੈਂਟ ਹੈ, ਲੁਧਿਆਣਾ ਗ੍ਰੇਟਰ ਗਲਾਡਾ ਦਾ ਜਿਹੜਾ ਅਥਾਰਟੀ ਡਿਵੈਲਪਮੈਂਟ ਹੈ, ਉਹਦੇ ਅੰਡਰ ਲੁਧਿਆਣਾ ਦੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪੱਚੀ ਜਿਹੜੇ ਹੈਗੇ ਆ ਪ੍ਰੋਜੈਕਟ ਨਾ, ਉਹ ਰੁਕ ਗਈ ਹੈ, ਉਹਨਾਂ ਦੇ ਉੱਤੇ ਰੋਕ ਲੱਗ ਗਈ ਹੈ। ਉਹਦਾ ਕਾਰਨ ਇਹ ਹੈ, ਉਹ ਆਲਰੇਡੀ ਪ੍ਰੋਜੈਕਟ ਪੁਰਾਣੇ ਸੀਗੇ ਜਿਨ੍ਹਾਂ ਦੀ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਹੋ ਚੁੱਕੀਆਂ ਸੀ, ਫੀਸਾਂ ਜਮ੍ਹਾਂ ਹੋ ਚੁੱਕੀਆਂ ਸੀਗੀਆਂ, ਤੇ ਜਦੋਂ ਉਹ ਪ੍ਰੋਜੈਕਟ ਰਿਲੀਜ਼ ਹੋਣੇ ਸੀ, ਇਹਦੇ ਦੌਰਾਨ ਦਸੰਬਰ ਦੇ ਵਿੱਚ ਸਰਕਾਰ ਨੇ ਨਵੀਂ ਇੱਕ ਅਧਿਸੂਚਨਾ ਜਿਹੜੀ ਹੈਗੀ ਹੈ ਉਹ ਲਿਆਂਦੀ ਹੈ, ਜਿਹਦੇ ਦੌਰਾਨ ਉਹਦੇ ਉੱਤੇ ਵੀ ਕਈ ਚੀਜ਼ਾਂ ਦੀ ਪ੍ਰੋਬਲਮ ਖੜ੍ਹੀ ਹੋ ਗਈ ਹੈ। ਸਰਕਾਰ ਨੇ ਇਹ ਸੂਚਨਾ ਇਹਦੇ ਮੁਤਾਬਕ ਨਹੀਂ ਸੋਚੀ ਕਿ ਜਿਹੜੇ ਪ੍ਰੋਜੈਕਟ ਪੂਰੇ ਹੋ ਚੁੱਕੇ ਹੈ ਵੀ ਤੁਸੀਂ ਉਹਨਾਂ ਦੇ ਵਿੱਚ ਕਿਉਂ ਤੁਸੀਂ ਪ੍ਰੋਬਲਮਸ ਕ੍ਰੀਏਟ ਕਰ ਰਹੇ ਹੋ, ਜਿਹਦੇ ਨਾਲ ਲੋਕ ਜੁੜੇ ਹੋਏ ਨੇ, ਪਬਲਿਕ ਜੁੜੀ ਹੋਈ ਹੈ, ਉਸ ਪਬਲਿਕ ਦਾ ਕੰਮਕਾਰ ਖਰਾਬ ਹੋ ਸਕਦਾ ਹੈ। ਤੁਸੀਂ ਕੋਈ ਨਵੇਂ ਪ੍ਰੋਜੈਕਟ ਆਉਂਦੇ, ਉਹਦੇ ਉੱਤੇ ਕੋਈ ਸਮਝ ਆਉਂਦੀ ਹੈ ਗੱਲ ਵੀ ਤੁਸੀਂ ਕੋਈ ਨਵੀਂ ਇਹਦੇ 'ਚ ਕਾਢ ਕੱਢੀ ਹੈ, ਇਹਦੇ ਨਾਲ ਇੱਕ ਗੱਲ ਦੱਸਣੀ ਜ਼ਰੂਰੀ ਹੈ ਕਿ ਇਹ ਜਿਹੜੇ ਪ੍ਰੋਜੈਕਟ ਹੈਗੇ ਆ, ਜਿਹੜੇ ਪੱਚੀ ਪ੍ਰੋਜੈਕਟ ਜਿਹੜੇ ਨਵੇਂ ਜਿਹੜੇ ਆਪਾਂ ਗੱਲ ਕਰਦੇ ਪਏ ਆ, ਉਹਨਾਂ ਦੇ ਉੱਤੇ ਵੀ ਸਰਕਾਰ ਨੇ ਕਹਿ ਤਾ ਕਿ ਜਿਹੜੀਆਂ ਤੁਹਾਡੀਆਂ ਟੋਟਲ ਟਰਮ ਕੰਡੀਸ਼ਨਾਂ ਹੈਗੀਆਂ, ਜਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਟਰਮ ਕੰਡੀਸ਼ਨਾਂ ਦੇ ਮੁਤਾਬਕ ਅਗਰ ਆਪਾਂ ਗੱਲ ਕਰੀਏ, ਉਹ ਕਹਿੰਦੇ ਆ ਕਿ ਜਿੰਨੀ ਦੇਰ ਤੱਕ ਤੁਹਾਡੀਆਂ ਸਾਰੀਆਂ ਸ਼ਰਤਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਨਹੀਂ ਹੋਣੀਆਂ, ਉਨੀ ਦੇਰ ਤੱਕ ਤੁਸੀਂ ਇਹ ਜਿਹੜਾ ਨਾ ਕਲੋਨੀ ਜਿਹੜੀ ਵਿਕਸਿਤ ਨਹੀਂ ਕਰ ਸਕਦੇ। ਤੇ ਨਾਲ ਦੀ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ ਦੇਖੋ, ਜਿਹੜਾ ਇਹ ਪ੍ਰੋਜੈਕਟ ਹੈ, ਇਹਦੇ 'ਤੇ ਨਾ ਕੋਲੋਨਾਈਜ਼ਰ ਤੇ ਡਿਵੈਲਪਰ ਦੇ ਉੱਤੇ ਬਹੁਤ ਜ਼ਿਆਦਾ ਉਹਨਾਂ ਨੇ ਭਾਰ ਪਾਤਾ। ਉਹਦਾ ਕਾਰਨ ਹੈਗਾ ਕਿ ਉਹ ਦੋਨਾਂ ਦੀ ਤਾਂ ਹੁਣ ਸਮਝ ਲਓ ਕਿ ਜਿਵੇਂ ਬੰਦਾ ਕਹਿੰਦਾ ਕੰਮਕਾਰ ਕਿਵੇਂ ਹੋਊਗਾ ਤੇ ਉਹਦੇ ਅੱਗੋਂ ਕੰਮ ਦੇ ਵਿੱਚ ਕੁਛ ਚਾਰਜ ਮਿਲੂਗਾ ਕਿ ਨਹੀਂ ਮਿਲੂਗਾ, ਸਿਸਟਮ ਆਊਗਾ ਕਿ ਨਹੀਂ ਆਊਗਾ। ਇਹਦੇ ਨਾਲ ਉਹਨਾਂ ਨੇ ਕਹਿ ਤਾ ਕਿ ਜਿਹੜੇ ਆਵੇਦਨ ਜਿਹੜੇ ਉਹਨਾਂ ਦੇ ਜਿਹੜੇ ਅੱਜ ਦੀ ਡੇਟ ਤੱਕ ਪ੍ਰਮੋਟਰਾਂ ਦੇ ਜਿਹੜੇ ਪ੍ਰੋਜੈਕਟ ਦੀ ਜ਼ਮੀਨ, ਉਹਦਾ ਪਹਿਲਾਂ ਤਾਂ ਇਹ ਹੰਡਰਡ ਪਰਸੈਂਟ ਉਹਦੀ ਮਾਲਕੀ ਚਾਹੀਦੀ ਹੈ, ਵੀ ਉਹ ਇਹ ਨਹੀਂ ਹੈਗਾ ਤੁਸੀਂ ਅਟੋਰਨੀ ਕਰਾ ਲਈ, ਤੁਸੀਂ ਐਗਰੀਮੈਂਟ ਟੂ ਸੈੱਲ ਕਰ ਲਿਆ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕੰਪਲੀਟ ਚਾਹੀਦੀਆਂ, ਤਾਂ ਤੁਸੀਂ ਇਹਦੇ ਵਿੱਚ ਐਡ ਹੋ ਸਕਦੇ ਹੋ। ਤਾਂ ਨਵੀਂ ਜਿਹੜੀ ਪਾਲਿਸੀ ਆਈ ਹੈ ਉਹਦੇ ਵਿੱਚ ਤਾਂ ਤੁਸੀਂ ਜਿਹੜਾ ਹੈਗਾ ਜਾ ਕੇ ਅਪਲਾਈ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਅਪਲਾਈ ਹੀ ਨਹੀਂ ਬਿਨਾਂ। ਅੱਛਾ, ਦੂਸਰਾ ਉਹਨਾਂ ਨੇ ਇਹ ਗੱਲ ਕਹਿ ਤੀ ਕਿ ਤੁਸੀਂ ਜਿੰਨੇ ਪ੍ਰੋਜੈਕਟ ਕਰਨੇ ਆ ਇੱਕ ਬੰਦੇ ਨੇ, ਉਹਦਾ ਅਲੱਗ-ਅਲੱਗ ਹਰ ਪ੍ਰੋਜੈਕਟ ਦਾ ਲਾਇਸੈਂਸ ਲੈਣਾ ਪਏਗਾ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਲਾਇਸੈਂਸ ਦੇ ਅੰਡਰ ਹੀ ਸਾਰੇ ਪ੍ਰੋਜੈਕਟ ਆਪਣੇ ਨਾਲ ਦੀ ਨਾਲ ਪਾਸ ਕਰੀ ਵੀ ਮੇਰੇ ਕੋਲ ਲਾਇਸੈਂਸ ਹੈਗਾ ਜੀ, ਮੈਂ ਤਾਂ ਜੀ ਆਲਰੇਡੀ ਗਲਾਡਾ ਦਾ ਜਾਂ ਪੁੱਡਾ ਦਾ ਮੈਂ ਅਪਰੂਵਡ ਹੈਗਾ। ਨੋ, ਉਹਨੇ ਲਾਇਸੈਂਸ ਹਰ ਇੱਕ ਦਾ ਅਲੱਗ ਲੈਣਾ ਪਏਗਾ, ਅਦਰਵਾਈਜ਼ ਤੁਸੀਂ ਉਹ ਪ੍ਰੋਜੈਕਟ ਤੁਹਾਡਾ ਨਹੀਂ ਚੱਲ ਪਾਏਗਾ। ਦੂਸਰਾ ਹੈਗਾ ਕਿ ਜਿਹੜਾ ਇਹਨਾਂ ਨੇ ਕਿਹਾ ਵੀ ਪ੍ਰਮੋਟਰ ਕੋਲ ਕੁੱਲ ਜਿਹੜੀ ਐਕਸਟਰਨਲ ਜਿਹੜੀ ਹੈਗੀ ਹੈ, ਐਕਸਟਰਨਲ ਡਿਵੈਲਪਮੈਂਟ ਦਾ ਜਿਹੜਾ ਚਾਰਜ ਵੀ ਹੈਗਾ, ਉਹ ਪਹਿਲਾਂ ਪੱਚੀ ਪਰਸੈਂਟ ਉਹਨੂੰ ਐਡਵਾਂਸ ਜਮ੍ਹਾਂ ਕਰਾਉਣਾ ਪਏਗਾ, ਜਿਹੜਾ ਪਹਿਲਾਂ ਉਹ ਐਡਵਾਂਸ ਜਮ੍ਹਾਂ ਕਰਾਉਣ, ਤੇ ਜਿਹੜਾ ਪਚੱਤਰ ਪਰਸੈਂਟ ਹੈਗਾ ਉਹ ਵਨ ਸ਼ਾਟ ਜਿਹੜੀ ਹੈਗੀ ਉਹ ਲਾਸਟ ਦੇ ਉੱਤੇ ਉਹਦੀ ਪਚੱਤਰ ਪਰਸੈਂਟ ਜਿਹੜੀ ਰਾਸ਼ੀ ਹੈ ਇਕੱਠੀ ਜਮ੍ਹਾਂ ਕਰਾਉਣੀ ਪਏਗੀ ਉਹ। ਤੇ ਸਿਰਫ ਉਹਨਾਂ ਨੇ ਪੰਜ ਪਰਸੈਂਟ ਦੀ ਛੋਟ ਦਿੱਤੀ ਹੈ ਇਹਦੇ ਵਿੱਚ, ਵੀ ਪੰਜ ਪਰਸੈਂਟ ਦੇ ਵਿੱਚ ਵੀ ਤੁਸੀਂ ਜਿਹੜੇ ਪੈਸੇ ਰਹਿ ਜਾਣਗੇ ਉਸ ਪੈਸਿਆਂ ਦੇ ਬਿਹਾਫ ਦੇ ਉੱਤੇ ਤੁਸੀਂ ਉਹਦਾ ਮਾਰਜਨ ਰੱਖ ਕੇ ਉਹਦੇ ਉੱਤੇ ਤੁਹਾਨੂੰ ਛੇ ਛੇ ਮਹੀਨੇ ਦੀਆਂ ਕਿਸ਼ਤਾਂ ਦਾ ਮਿਲ ਜਾਏਗਾ। ਤੇ ਇਹ ਦੇਖੋ, ਜਿਹੜੀ ਇਹ ਗੱਲ ਦੱਸ ਰਿਹਾ ਤੁਹਾਨੂੰ, ਲੁਧਿਆਣਾ ਦੇ ਪ੍ਰਾਪਰਟੀ ਕਾਰੋਬਾਰੀਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਇਹ ਖਬਰ ਹੈ। ਉਹਦੇ ਵਿੱਚ ਜਿਹੜੇ ਲੁਧਿਆਣਾ ਪ੍ਰਾਪਰਟੀ ਦੇ ਪ੍ਰਮੋਟਰਸ ਨੇ, ਉਹਨਾਂ ਦੇ ਜਿਹੜੇ ਪ੍ਰਧਾਨ ਹੈ ਗੁਰਵਿੰਦਰ ਸਿੰਘ ਜੀ ਲਾਂਬਾ, ਉਹਨਾਂ ਨੇ ਵੀ ਇਹਦੀ ਗੱਲ ਇਹਨਾਂ ਨੇ ਕਹੀ ਹੈ ਕਿ ਸਰਕਾਰ ਦੇ ਉੱਤੇ ਬੜੇ ਗੰਭੀਰ ਆਰੋਪ ਲਗਾਏ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਜਿਹੜਾ ਰੀਅਲ ਸਟੇਟ ਕਾਰੋਬਾਰ ਹੈ ਉਹ ਕਮਜ਼ੋਰ ਕਰਤਾ ਗਿਆ। ਤੋ ਇਹ ਉਹ ਕਹਿ ਰਹੇ ਕਿ ਇਹਦਾ ਜਿਹੜਾ ਫਾਇਦਾ ਹੈਗਾ ਉਹ ਦਿੱਲੀ ਦਾ ਤੇ ਮੁੰਬਈ ਦੀਆਂ ਕੰਪਨੀਆਂ ਨੂੰ ਫਾਇਦਾ ਮਿਲ ਰਿਹਾ, ਉਹ ਕਿਉਂਕਿ ਉਹ ਲੋਕ ਬਾਹਰੋਂ ਆ ਕੇ ਇੱਥੇ ਮਤਲਬ ਪੈਰ ਜਮਾ ਰਹੇ ਨੇ, ਤੇ ਜਿਹੜੇ ਇੱਥੇ ਵਾਲੇ ਬੰਦੇ ਆ ਉਹਨਾਂ ਦੇ ਪੈਰ ਜਿਹਨੀ ਕਹਿ ਲਓ ਮਤਲਬ ਉਖੜ ਰਹੇ ਨੇ। ਤੇ ਸੈਕੰਡਲੀ ਗੱਲ ਉਹਨਾਂ ਨੇ ਗੱਲ ਕਹੀ ਵੀ ਇੱਥੇ ਜਿਹੜੇ ਲੋਕ ਨੇ ਜਿੰਨੀਆਂ ਵੀ ਲੋਕੀ ਇੱਥੇ ਅੱਜ ਦੀ ਡੇਟ ਦੇ ਵਿੱਚ ਤੁਸੀਂ ਅ, ਆਪਣਾ Instagram, Facebook, ਜਿੰਨੀ ਵੀ ਐਡਵਰਟਾਈਜ਼ਿੰਗ ਤੁਸੀਂ ਦੇਖ ਰਹੇ ਹੋਗੇ, ਰੋਜ਼ ਡੇ ਬਾਈ ਡੇ ਲੋਕ ਬਾਹਰ ਫੋਰਨ ਦੇ ਵਿੱਚ, ਈਵਨ ਇੱਥੇ ਤੱਕ ਕਿ ਦੁਬਈ ਦੇ ਵਿੱਚ ਜਿਹੜੀ ਹੈਗੀ ਇਨਵੈਸਟਮੈਂਟ ਦੀ ਪਲੈਨਿੰਗਾਂ ਹੋ ਰਹੀਆਂ। ਤੇ ਸਰਕਾਰ ਨੂੰ ਇਹ ਦੱਸਣਾ ਚਾਹਾਂਗੇ ਕਿ ਜਿਹੜੀ ਦੁਬਈ ਦੇ ਵਿੱਚ ਲੋਕੀ ਇਨਵੈਸਟਮੈਂਟਾਂ ਦਾ ਜਿਹੜਾ ਉੱਥੇ ਰਾਗ ਉਹਨਾਂ ਨੇ ਫੜਿਆ ਹੋਇਆ ਕਿ ਭਾਈ ਉੱਥੇ ਸਾਰੀਆਂ ਜਿਹੜੀਆਂ ਇਨਵੈਸਟਮੈਂਟ ਜਿਹੜੀ ਲੋਕ ਉੱਥੇ ਕਰੇ, ਉੱਥੇ ਕੋਈ ਟੈਕਸ ਨਹੀਂ ਹੈਗਾ, ਡਿਵੈਲਪਮੈਂਟ ਦੇ ਚਾਰਜਸ ਜਿਹੜੇ ਹੈਗੇ ਬਹੁਤ ਨੋਮੀਨਲ ਹੈ, ਸਰਕਾਰ ਉੱਥੇ ਸਹੂਲਤਾਂ ਦਿੰਦੀ ਹੈ। ਲੋਕ ਜਿਹੜੀ ਜਿਹੜੇ ਕੋ ਕੰਟਰੀ ਟੂ ਕੰਟਰੀ ਜ਼ਰੂਰ ਵੈਰੀ ਕਰਦਾ ਹੈ, ਬਟ ਦੇਖੋ, ਲੋਕ ਅਗਰ ਬਾਹਰ ਕੰਟਰੀਆਂ ਦੇ ਵਿੱਚ ਬੈਨੀਫਿਟ ਮਿਲੇਗਾ ਤੇ ਆਪਣੀ ਕੰਟਰੀ ਦੇ ਵਿੱਚ ਤਾਂ ਲੋਕ ਬਾਹਰ ਜਾ ਕੇ ਇਨਵੈਸਟਮੈਂਟ ਕਰਨਗੇ ਹੀ, ਇੱਥੋਂ ਭੱਜਣਗੇ ਹੀ, ਉਹਨਾਂ ਦੇ ਪੈਰ ਉਖੜਨਗੇ ਹੀ ਉਖੜਨਗੇ। ਕਿਉਂਕਿ ਉਹਦਾ ਕਾਰਨ ਮੇਨ ਗੱਲ ਇਹ ਹੈ ਕਿ ਜੇ ਅਸੀਂ ਇਸ ਚੀਜ਼ ਨੂੰ ਗੌਰ ਨਹੀਂ ਕਰਾਂਗੇ ਤੇ ਜਿਹੜੇ ਸਾਡੇ ਇੱਥੇ ਡਿਵੈਲਪਰ ਨੇ, ਕਲੋਨਾਈਜ਼ਰ ਨੇ, ਉਹ ਬਾਹਰ ਦਾ ਰਸਤਾ, ਫੋਰਨ ਦਾ ਰਸਤਾ ਅਪਣਾ ਲੈਣਗੇ। ਇਹਦੇ ਕਰਕੇ ਵੀ ਜਿਹੜਾ ਕੰਮਕਾਰ ਹੈ ਜਿਹੜਾ ਬਹੁਤ ਫਰਕ ਪਏਗਾ। ਇਹਦੇ ਵਿੱਚ ਜਿਹੜੇ ਇੱਕ ਕਲੋਨਾਈਜ਼ਰ ਜਾਂ ਇਹ ਪ੍ਰਾਪਰਟੀ ਐਸਟੇਟ ਦੇ ਕਾਰੋਬਾਰੀ ਸੀਗੇ, ਉਹਦੇ ਕੋਲ ਵੀ ਇਹਨਾਂ ਦੀ ਰਾਏ ਮੰਗੀ ਗਈ ਹੈ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਹਨਾਂ ਨੂੰ ਸਰਕਾਰ ਨੂੰ ਜਿਹੜਾ ਵੀ ਨਿਯਮ ਬਣਾਉਣਾ ਚਾਹੀਦਾ ਹੈ, ਇਹ ਨਿਯਮ ਆਪਣੇ ਆਪ ਨਹੀਂ ਬਣਾ ਲੈਣਾ ਚਾਹੀਦਾ। ਇਹਦੇ ਵਿੱਚ ਸਾਰੇ ਕਾਰੋਬਾਰੀਆਂ ਨੂੰ ਇਕੱਠਾ ਕਰਨਾ ਚਾਹੀਦਾ ਹੈ, ਉਹਨਾਂ ਦੀ ਮੀਟਿੰਗ ਕਰਨੀ ਚਾਹੀਦੀ ਹੈ, ਉਹਨਾਂ ਦੇ ਪ੍ਰੋਬਲਮ ਸੁਣਨੀਆਂ ਚਾਹੀਦੀਆਂ ਕਿ ਭਾਈ ਤੁਹਾਨੂੰ ਇਹਦੇ ਬਾਰੇ ਤੁਸੀਂ ਆਪਣੀ ਰਾਏ ਦਿਓ, ਤੁਸੀਂ ਆਪਣੀ ਪ੍ਰੋਬਲਮ ਸ਼ੇਅਰ ਕਰੋ, ਤਾਂ ਕਿ ਅਸੀਂ ਤੁਹਾਡੇ ਮੁਤਾਬਕ ਹੀ ਜਿਹੜੀ ਹੈਗੀ ਹੈ ਪਲੈਨਿੰਗ ਕਰੀਏ, ਕੋਈ ਵੀ ਅਸੀਂ ਕਾਨੂੰਨ ਲਿਆਈਏ, ਉਹਦੇ ਵਿੱਚ ਤੁਹਾਡੀ ਸਪੋਰਟ ਬਹੁਤ ਜ਼ਰੂਰੀ ਹੈ ਕਿ ਤੁਸੀਂ ਦੱਸੋ ਵੀ ਤੁਹਾਨੂੰ ਕਿਹੜੀ ਚੀਜ਼ ਇੱਥੇ ਅਸੀਂ ਕਸਟਮਰ ਨੂੰ ਕਿੱਥੇ ਸਹੂਲਤ ਮਿਲੇਗੀ, ਲੋਕਾਂ ਨੂੰ ਕਿਵੇਂ। ਦੇਖੋ, ਸਰਕਾਰਾਂ ਜਦੋਂ ਬਣਦੀਆਂ ਨੇ, ਜਦੋਂ ਸਰਕਾਰਾਂ ਦਾ ਟਾਈਮ ਆਉਂਦਾ ਇਲੈਕਸ਼ਨ ਦਾ, ਉਹ ਬੜੇ ਵੱਡੇ ਵੱਡੇ ਨਾਅਰੇ ਲਗਾਉਂਦੀਆਂ ਨੇ ਕਿ ਭਾਈ ਅਸੀਂ ਜਦੋਂ ਸਾਡੀ ਸਰਕਾਰ ਆਏਗੀ ਅਸੀਂ ਤੁਹਾਨੂੰ ਆਹ ਬੈਨੀਫਿਟ ਦੇਵਾਂਗੇ, ਆਹ ਬੈਨੀਫਿਟ ਦੇਵਾਂਗੇ। ਤੇ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ, ਆਪਣੀ ਆਪਣੀ ਸੀਟਾਂ ਗੱਦੀਆਂ ਸੰਭਾਲ ਲੈਂਦੇ ਨੇ, ਉਦੋਂ ਉਸ ਤੋਂ ਬਾਅਦ ਪੁੱਛਿਆ ਵੀ ਨਹੀਂ ਜਾਂਦਾ। ਉਹਨਾਂ ਦੇ ਹੱਥ 'ਚ ਕਲਮ ਹੁੰਦੀ ਹੈ ਤੇ ਆਪਣੇ ਆਰਡਰ ਹੁੰਦੇ ਆ ਕਿ ਜਿਹਦੇ ਵਿੱਚ ਚਾਹੇ ਲੋਕੀ ਕਿੱਥੇ ਮਰਜ਼ੀ ਜਾਣ, ਜੋ ਮਰਜ਼ੀ ਉਹਨਾਂ ਨੂੰ ਸਹੂਲਤ ਹੈਗੀ ਹੈ, ਨਹੀਂ ਹੈਗੀ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਕੰਡੀਸ਼ਨਾਂ, ਜੋ ਜੋ ਉਹਨਾਂ ਨੇ ਰਿਆਇਤਾਂ ਦੱਸੀਆਂ ਹੁੰਦੀਆਂ ਬੋਲੇ, ਉਹਦੇ ਬਾਰੇ ਕੋਈ ਵੀ ਗੌਰ ਨਹੀਂ ਕੀਤਾ ਜਾਂਦਾ। ਤੋ ਸੋ that ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਰੱਖਣਾ ਪਏਗਾ, ਨਹੀਂ ਤਾਂ ਜੋ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਜੋ ਪ੍ਰਾਪਰਟੀ ਕਾਰੋਬਾਰਾਂ ਦੀ ਜਿਹੜੀ ਮੰਦੀ ਜਿਹੜੀ ਹੋ ਗਈ ਹੈ, ਬਹੁਤ ਮੰਦਾ ਪੈ ਚੁੱਕਿਆ ਪ੍ਰਾਪਰਟੀ ਦਾ। ਇੱਕ ਟਾਈਮ ਦੇ ਦੌਰਾਨ ਲੋਕਾਂ ਦੇ ਚਿਹਰੇ ਤੇ ਰੌਣਕਾਂ ਸੀਗੀਆਂ, ਲੋਕੀ ਪ੍ਰਾਪਰਟੀ ਦੇ ਵਿੱਚ ਪੈਸੇ ਇਨਵੈਸਟ ਕਰਦੇ ਸੀ ਇਹ ਸੋਚ ਕੇ ਕਿ ਯਾਰ ਅੱਜ ਪੈਸੇ ਲਾਏ ਆ, ਸਾਲ ਦੋ ਸਾਲ ਨੂੰ, ਤਿੰਨ ਸਾਲ ਨੂੰ ਸਾਡੇ ਪੈਸੇ ਡਬਲ ਹੋ ਜਾਣਗੇ। ਔਰ ਲੋਕਾਂ ਦਾ ਇੱਕ ਜਿਹੜਾ ਜਮੂੜ ਹੈ ਉਹ ਭੱਜ ਕੇ ਉਸ ਚੀਜ਼ ਵੱਲ ਜਾਂਦੇ ਸੀ ਕਿ ਨਹੀਂ, ਅਸੀਂ ਪ੍ਰਾਪਰਟੀ ਦਾ ਹੀ ਕਾਰੋਬਾਰ ਕਰਨਾ। ਤੁਸੀਂ ਨੋਟਿਸ ਕੀਤਾ ਹੋਵੇਗਾ, ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਦਾ ਤੁਹਾਨੂੰ ਨਹੀਂ ਮਿਲਿਆ ਹੋਵੇਗਾ ਕਿ ਜਿਹੜਾ ਕੋਈ ਭਾਵੇਂ ਜਿਹਨੂੰ ਪੰਜਾਬੀ 'ਚ ਕਹੀਏ ਜਣਾ ਖਣਾ, ਕੋਈ ਜਿਹਨੇ ਪ੍ਰਾਪਰਟੀ ਦਾ ਕੰਮ ਨਾ ਕੀਤਾ ਹੋਵੇ। ਕੋਈ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹਨੇ ਇਹ ਗੱਲ ਨਾ ਕਹੀ ਹੋਵੇ ਕਿ ਮੈਂ ਵੀ ਪਲਾਟ ਲਿਆ ਹੋਇਆ, ਮੈਂ ਵੀ ਪ੍ਰਾਪਰਟੀ 'ਚ ਇਨਵੈਸਟ ਕੀਤਾ ਹੋਇਆ, ਮੇਰੇ ਕੋਲ ਇਹ ਬਿਜ਼ਨਸ ਦੇ ਵਿੱਚ, ਮੇਰੇ ਕਾਰੋਬਾਰ ਦੇ ਵਿੱਚ ਇਸ ਸਾਲ ਮੇਰਾ ਸੀਜ਼ਨ ਵਧੀਆ ਲੱਗਿਆ, ਵਾਧਾ ਹੋਇਆ ਤੇ ਮੈਂ ਇਹ ਜਿਹੜਾ ਇਸ ਵਾਰੀ ਪ੍ਰਾਪਰਟੀ ਦੇ ਉੱਤੇ ਪੈਸਾ ਲਗਾਇਆ ਤੇ ਮੈਨੂੰ ਇਹਦਾ ਬੈਨੀਫਿਟ ਮਿਲਿਆ।
ਤੋ ਕਹਿਣ ਦਾ ਮਤਲਬ ਹੈ ਕਿ ਅਗਰ ਕੰਮ ਦੇ ਵਿੱਚ ਚਾਰ ਚੰਦ ਲਗਾਉਣੇ ਹੈ ਤਾਂ ਸਰਕਾਰ ਨੂੰ ਕਾਰੋਬਾਰੀਆਂ ਦੇ ਨਾਲ ਬੈਠ ਕੇ ਸਲਾਹ ਕਰਨੀ ਚਾਹੀਦੀ ਹੈ ਉਹਨਾਂ ਦੇ ਨਾਲ ਵੀ ਇਹਦਾ ਅਸੀਂ ਕਿੱਦਾਂ ਹੱਲ ਕਰੀਏ। Thank you.